ਵਿਅੰਗਕਾਰ ਆਜ਼ਾਦ ਨੂੰ ਉਹਨਾਂ ਦੀ ਬਰਸੀ ਤੇ ਯਾਦ ਕਰਦਿਆਂ। ਰਚਨਾ ਹਰੀ ਕਾਦਿਆਨੀ, ਬਰੈਂਪਟਨ, ਕੈਨੇਡਾ। ਪ੍ਰਸਿੱਧ ਵਿਅੰਗਕਾਰ ਪ੍ਰਿੰਸੀਪਲ ਬਲਦੇਵ ਸਿੰਘ ਆਜ਼ਾਦ ਵੀਹ ਅਪ੍ਰੈਲ ਨੂੰ ਸਾਨੂੰ ਸਦੀਵੀਂ ਵਿਛੋੜਾ ਦੇ ਗਏ ਸਨ। ਉਹਨਾਂ ਦੀਆਂ ਅਭੁੱਲ ਯਾਦਾਂ ਦਾ ਕੀਮਤੀ ਸਰਮਾਇਆ ਅਸੀਂ ਆਪਣੇ ਦਿਲ ਦੇ ਲਾਕਰ ਵਿੱਚ ਸਾਂਭੀ ਬੈਠੇ ਹਾਂ। ਆਜ਼ਾਦ ਇੱਕ ਇਕੱਲਾ ਵਿਅਕਤੀ ਨਹੀਂ ਸੀ, ਬਲਕਿ ਉਹ ਇੱਕ ਸੰਪੂਰਨ ਸੰਸਥਾ ਸੀ। ਸਮਾਜ ਸੇਵਾ ਦੀ ਗੁੜ੍ਹਤੀ ਤਾਂ ਉਸ ਨੂੰ ਬਚਪਨ ਵਿੱਚ ਹੀ ਆਪਣੇ ਪਿਤਾ ਸਰਦਾਰ ਜਗੀਰ ਸਿੰਘ ਆਜ਼ਾਦ, ਪ੍ਰਸਿੱਧ ਆਜ਼ਾਦੀ ਘੁਲਾਟੀਏ ਪਾਸੋਂ ਮਿਲ ਗਈ ਸੀ, ਜਿਸ ਨੂੰ ਉਹਨਾਂ ਨੇ ਆਪਣੇ ਅਖੀਰਲੇ ਸਾਹਾਂ ਤੱਕ ਪੂਰੀ ਸ਼ਿੱਦਤ ਤੇ ਤਨਦੇਹੀ ਨਾਲ ਨਿਭਾਇਆ। ਵਿਅੰਗ ਵਿਧਾ ਦਾ ਉਹ ਸ਼ਾਹ ਸਵਾਰ ਸੀ। ਇਸ ਖੇਤਰ ਵਿੱਚ ਉਹਨਾਂ ਕਈ ਦਿਸ ਹੱਦ ਦੇ ਸਿਰਜੇ ਤੇ ਨਵੀਆਂ ਲੀਹਾਂ ਪਾਈਆਂ। ਇਸ ਵਿਧਾ ਨੂੰ ਉਹ ਅੰਬਰ ਦੀਆਂ ਉਚਾਈਆਂ ਤੱਕ ਲੈ ਕੇ ਗਏ ਅਤੇ ਮਾਨਤਾ ਦਿਵਾਉਣ ਲਈ ਉਹਨਾਂ ਨੇ ਦਿਨ ਰਾਤ ਇੱਕ ਕੀਤਾ। ਕੇ ਐਲ ਗਰਗ ਵੱਲੋਂ ਪੰਜਾਬੀ ਹਾਸ ਵਿਅੰਗ ਅਕਾਦਮੀ ਪੰਜਾਬ ਦੀ ਸਥਾਪਨਾ ਵੇਲੇ ਆਜ਼ਾਦ ਨੂੰ ਜਨਰਲ ਸਕੱਤਰ ਦੇ ਅਹੁਦੇ ਨਾਲ ਨਿਵਾਜਿਆ ਗਿਆ। ਆਜ਼ਾਦ ਦੀ ਇਹ ਸਿਫਤ ਸੀ ਕਿ ਉਹਨਾਂ ਨੂੰ ਕੋਈ ਟੈਲੀਫੋਨ ਕਰੇ ਜਾਂ ਨਾ ਕਰੇ, ਪਰੰਤੂ ਉਹ ਹਫ਼ਤੇ ਪੰਦਰੀਂ ਦਿਨੀਂ ਹਰੇਕ ਵਿਅੰਗਕਾਰ ਨੂੰ ਆਪ ਹੀ ਟੱਲੀ ਖੜਕਾ ਦਿੰਦੇ ਹੁੰਦੇ ਸਨ। ਨਵੇਂ ਵਿਅੰਗਕਾਰਾਂ ਲਈ ਤਾਂ ਉਹ ਕਿਸੇ ਮਸੀਹੇ ਤੋਂ ਘੱਟ ਨਹੀਂ ਸਨ। ਇਸ ਖੇਤਰ ਵਿੱਚ ਉਹਨਾਂ ਵੱਲੋਂ ਪਾਏ ਯੋਗਦਾਨ ਨੂੰ ਵੀ ਕਦੇ ਭੁਲਾਇਆ ਨਹੀਂ ਜਾ ਸਕਦਾ। ਪੰਜਾਬੀ ਸਾਹਿਤ ਦੇ ਇਤਿਹਾਸ ਵਿੱਚ ਉਹਨਾਂ ਦਾ ਨਾਂ ਸੁਨਹਿਰੀ ਅੱਖਰਾਂ ਵਿੱਚ ਲਿਖਿਆ ਜਾਵੇਗਾ। ਆਪਣੇ ਹੀ ਪਿੰਡ ਲੱਖੇਵਾਲੀ ਦੇ ਸਕੂਲ ਦੇ ਉਹ ਕਈ ਸਾਲ ਲਗਾਤਾਰ ਪ੍ਰਿੰਸੀਪਲ ਰਹੇ। ਇਹ ਉਹਨਾਂ ਲਈ ਤੇ ਪਿੰਡ ਵਾਸੀਆਂ ਵਾਸਤੇ ਬੜੇ ਹੀ ਫਖਰ ਤੇ ਮਾਣ ਵਾਲੀ ਗੱਲ ਸੀ, ਕਿਉਂਕਿ ਉਹਨਾਂ ਨੇ ਬਹੁਤ ਹੀ ਹਿੰਮਤ, ਕਰੜੀ ਮਿਹਨਤ ਅਤੇ ਉੱਦਮ ਨਾਲ ਇਸ ਸਕੂਲ ਨੂੰ ਸ੍ਰੀ ਮੁਕਤਸਰ ਸਾਹਿਬ ਜ਼ਿਲ੍ਹੇ ਵਿੱਚੋਂ ਹਰੇਕ ਪਹਿਲੂ ਤੋਂ ਪਹਿਲੇ ਨੰਬਰ ਤੇ ਲੈ ਆਂਦਾ ਸੀ। ਹੋਰਨਾਂ ਵਾਂਗ ਜੇਕਰ ਉਹ ਕਿਸੇ ਆਗੂ ਦੇ ਗੋਡੇ ਦਬਾਉਂਦੇ, ਉਹਨਾਂ ਦੇ ਦਾਨ ਪਾਤਰ ਵਿੱਚ ਦਾਨ ਦਕਸ਼ਨਾ ਪਾਉਂਦੇ, ਤਾਂ ਆਪਣੇ ਅਫਸਰਾਂ ਨੂੰ ਚਾਂਦੀ ਦਾ ਕਲਸ ਚੜ੍ਹਾਉਂਦੇ, ਨਹੀਂ ਤਾਂ ਘੱਟੋ ਘੱਟ ਚਿਲਮ ਭਰ ਕੇ ਹੀ ਭਰਮਾਉਂਦੇ, ਜਾਂ ਫਿਰ ਇਸ ਤਰ੍ਹਾਂ ਕੋਈ ਹੋਰ ਸੁਦਰਸ਼ਨ ਚੱਕਰ ਚਲਾਉਂਦੇ, ਤਾਂ ਇਕੱਲੇ ਵਿੱਦਿਆ ਦੇ ਖੇਤਰ ਵਿੱਚ ਹੀ ਉਹਨਾਂ ਦੀ ਝੋਲੀ ਚੋਟੀ ਦੇ ਕਈ ਇਨਾਮਾਂ ਨਾਲ ਨੱਕੋ ਨੱਕ ਭਰ ਜਾਣੀ ਸੀ। ਪਰ ਉਹਨਾਂ ਨੇ ਮਰਦੇ ਦਮ ਤੱਕ ਆਪਣੀ ਜ਼ਮੀਰ ਨੂੰ ਮਰਨ ਨਹੀਂ ਦਿੱਤਾ, ਸਗੋਂ ਅਜਿਹੇ ਕਈ ਕਿਰਦਾਰਾਂ ਨੂੰ ਆਪਣੀ ਸ਼ਾਹਕਾਰ ਰਚਨਾ ਗੋਡੇ ਘੁੱਟ ਤੇ ਮੌਜਾਂ ਲੁੱਟ ਵਿੱਚ ਸਾਰੇ ਬਾਜ਼ਾਰ ਬੇਪਰਦ ਕਰਨ ਵਿੱਚ ਕੋਈ ਕਸਰ ਬਾਕੀ ਨਾ ਛੱਡੀ। ਰਾਜਨੀਤਿਕ ਲੋਕਾਂ ਨਾਲ ਉਹਨਾਂ ਨੂੰ ਸਿਰੇ ਦੀ ਐਲਰਜੀ ਸੀ। ਆਪਣੇ ਵਿਅੰਗ ਲੇਖਾਂ ਵਿੱਚ ਉਹ ਦੋਹਰੇ ਕਿਰਦਾਰ ਵਾਲੇ ਅਜਗਰਾਂ ਨੂੰ ਚੁਰਾਹੇ ਵਿੱਚ ਖਿਲਾਰ ਕੇ ਨੰਗਾ ਕਰਦੇ ਨਜ਼ਰ ਆਉਂਦੇ ਨੇ। ਬਾਅਦ ਵਿੱਚ ਉਹ ਆਪ ਹੀ ਰਾਜਨੀਤੀ ਦੇ ਮੱਕੜ ਜਾਲ ਵਿੱਚ ਕਿਵੇਂ ਫਸ ਗਏ, ਇਹ ਸਮਝੋਂ ਬਾਹਰ ਹੈ। ਹੋ ਸਕਦਾ ਉਹਨਾਂ ਦੀ ਸੋਚ ਹੋਵੇ ਕਿ ਚਿੱਕੜ ਨੂੰ ਸਾਫ਼ ਕਰਨ ਲਈ ਚਿੱਕੜ ਵਿੱਚ ਵੜਨਾ ਹੀ ਪੈਣਾ ਹੈ। ਜਿਵੇਂ ਪਾਣੀ ਵਿੱਚ ਰਹਿ ਕੇ ਮੁਰਗਾਬੀ ਆਪਣੇ ਪਰਾਂ ਨੂੰ ਪਾਣੀ ਨਾਲ ਭਿੱਜਣ ਨਹੀਂ ਦਿੰਦੀ, ਠੀਕ ਇਸੇ ਤਰ੍ਹਾਂ ਇਸ ਚਿੱਕੜ ਵਿੱਚ ਵੜ ਕੇ ਵੀ ਉਹਨਾਂ ਨੇ ਆਪਣੇ ਉੱਤੇ ਇਸ ਚਿੱਕੜ ਦੇ ਛਿੱਟੇ ਨਹੀਂ ਪੈਣ ਦਿੱਤੇ। ਉਹਨਾਂ ਦੀ ਜਗ੍ਹਾ ਕੋਈ ਹੋਰ ਹੁੰਦਾ ਤਾਂ ਸਿਰਫ ਇਸੇ ਖੇਤਰ ਵਿੱਚੋਂ ਹੀ ਆਪਣੀਆਂ ਆਉਣ ਵਾਲੀਆਂ ਪੰਜਾਂ ਸੱਤਾਂ ਪੀੜ੍ਹੀਆਂ ਦੇ ਦਾਣੇ ਪਾਣੀ ਦਾ ਜੁਗਾੜ ਕਰ ਲੈਂਦਾ, ਪਰ ਉਹਨਾਂ ਨੇ ਇਸ ਵਗਦੀ ਹੋਈ ਗੰਗਾ ਵਿੱਚ ਹੱਥ ਨਹੀਂ ਧੋਤੇ। ਉਲਟਾ ਜੋ ਕੁਝ ਵੀ ਉਹਨਾਂ ਨੇ ਸਾਰੀ ਉਮਰ ਪਲੀ ਪਲੀ ਕਰਕੇ ਜੋੜਿਆ ਸੀ, ਐਮ ਐਲ ਏ ਦੀ ਚੋਣ ਵੇਲੇ ਉਹ ਆਪਣੀ ਗਠੜੀ ਇਸ ਗੰਗਾ ਵਿੱਚ ਵਹਾ ਦਿੱਤੀ। ਉਹ ਹਮੇਸ਼ਾ ਮੈਨੂੰ ਸ਼ਰਮਾ ਕਹਿ ਕੇ ਸੱਦਦੇ ਹੁੰਦੇ ਸਨ। ਸਾਡੀ ਪਹਿਲੀ ਮਿਲਣੀ ਉਦੋਂ ਹੋਈ ਜਦੋਂ ਉਹਨਾਂ ਨੇ ਦੋ ਕੁ ਦਹਾਕੇ ਪਹਿਲਾਂ ਸਾਹਿਤ ਸਭਾ ਲੱਖੇਵਾਲੀ ਵੱਲੋਂ ਮੈਨੂੰ ਸਨਮਾਨਿਤ ਕਰਨ ਦਾ ਪ੍ਰੋਗਰਾਮ ਉਲੀਕਿਆ ਸੀ। ਰਾਤ ਨੂੰ ਲੰਮੇ ਸਫ਼ਰ ਦਾ ਥਕੇਵਾਂ ਲਾਹੁਣ ਤੋਂ ਬਾਅਦ ਅਸੀਂ ਜਦੋਂ ਫੁਲਕਾ ਛਕਣ ਲੱਗੇ ਤਾਂ ਮੀਟ ਦੀਆਂ ਸੰਖੀਆਂ ਨਾਲ ਡੱਕਿਆ ਹੋਇਆ ਕੌਲਾ ਵੇਖ ਕੇ ਮੈਂ ਉਹਨਾਂ ਨੂੰ ਕਿਹਾ, ਆਜ਼ਾਦ ਜੀ, ਸ਼ਾਇਦ ਤੁਹਾਨੂੰ ਪਤਾ ਨਹੀਂ ਹੋਣਾ ਕਿ ਮੈਂ ਸ਼ੁੱਧ ਬ੍ਰਾਹਮਣਾਂ ਦੇ ਵੰਸ਼ ਵਿੱਚੋਂ ਹਾਂ। ਆਹ ਤੁਸੀਂ ਕੀ ਲੋਹੜਾ ਮਾਰਿਆ ਜੀ, ਮੇਰਾ ਤਾਂ ਤੁਸਾਂ ਧਰਮ ਭ੍ਰਿਸ਼ਟ ਕਰਕੇ ਰੱਖ ਦਿੱਤਾ। ਉਹਨਾਂ ਉਸੇ ਵੇਲੇ ਆਪਣੇ ਬੇਟੇ ਨੂੰ ਬੁਲਾ ਕੇ ਬੜੀ ਸਹਿਜਤਾ ਨਾਲ ਕਿਹਾ, ਓਏ ਭੋਲੇ, ਆਪਣੇ ਅੰਕਲ ਅੱਗੋਂ ਮੀਟ ਵਾਲੀ ਕੌਲੀ ਚੁੱਕ ਲੈ ਤੇ ਇਹਨਾਂ ਨੂੰ ਚਿਬੜਾਂ ਦੀ ਚਟਨੀ ਲਿਆ ਦੇ। ਪਰੰਤੂ ਸੱਚ ਇਹ ਸੀ ਕਿ ਮੀਟ ਵੇਖ ਕੇ ਮੇਰੇ ਮੂੰਹ ਵਿੱਚ ਓਨਾ ਕੁ ਪਾਣੀ ਆ ਗਿਆ ਸੀ ਜਿੰਨਾ ਨਾਰੀਅਲ ਨੂੰ ਭੰਨਣ ਤੇ ਨਿਕਲਦਾ। ਬਾਜੀ ਪੁੱਠੀ ਪੈਂਦੀ ਵੇਖ ਕੇ ਮੈਂ ਉਸੇ ਵੇਲੇ ਪਲਟੀ ਮਾਰਦੇ ਹੋਏ ਕਿਹਾ, ਹਾਏ ਮੇਰਾ ਧਰਮ ਪਏ ਢੱਠੇ ਖੂਹ 'ਚ, ਮੇਰੇ ਅਸੂਲ ਟੁੱਟਦੇ ਨੇ ਤਾਂ ਸੌ ਵਾਰੀ ਟੁੱਟਣ, ਪਰ ਅੱਜ ਮੈਂ ਆਪਣੇ ਯਾਰ ਦਾ ਦਿਲ ਨਹੀਂ ਟੁੱਟਣ ਦੇਣਾ। ਫਿਰ ਅਸੀਂ ਦੋਵੇਂ ਇੰਨੀ ਉੱਚੀ ਹੱਸੇ ਕਿ ਛੱਤ ਵਾਲਾ ਪੱਖਾ ਇੰਜ ਹਿੱਲਣ ਲੱਗਾ ਜਿਵੇਂ ਹੁਣੇ-ਹੁਣੇ ਭੁਚਾਲ ਆ ਕੇ ਹਟਿਆ ਹੋਵੇ। ਇੱਕ ਵਾਰੀ ਬਾਬਾ ਫਰੀਦ ਜੀ ਦੇ ਮੇਲੇ ਤੇ ਸਾਡਾ ਇਕੱਠੇ ਹੋਣ ਦਾ ਸਬੱਬ ਬਣਿਆ। ਉੱਥੇ ਹੋਰ ਵੀ ਬਹੁਤ ਸਾਰੇ ਧਨੰਤਰ ਕਵੀ ਪਧਾਰੇ ਹੋਏ ਸਨ, ਪਰ ਜਦੋਂ ਆਜ਼ਾਦ ਨੇ ਸਟੇਜ ਤੋਂ ਵਿਅੰਗ ਚੌਕੇ ਮਾਰੇ ਤਾਂ ਤਾੜੀਆਂ ਦੀ ਆਵਾਜ਼ ਟੈਂਕਾਂ ਦੇ ਗੋਲਿਆਂ ਦੀ ਗੜਗੜਾਹਟ ਵਾਂਗ ਸੁਣਾਈ ਦਿੱਤੀ। ਜਦੋਂ ਆਜ਼ਾਦ ਬੋਲ ਕੇ ਹਟਿਆ ਤਾਂ ਸਟੇਜ ਤੇ ਬੈਠੇ ਡੀਸੀ ਨੇ ਉੱਠ ਕੇ ਆਜ਼ਾਦ ਨੂੰ ਆਪਣੇ ਕਲਾਵੇ ਵਿੱਚ ਲੈ ਲਿਆ ਸੀ। ਸੱਚ ਪੁੱਛੋ ਤਾਂ ਉਹ ਇਸ ਮੇਲੇ ਨੂੰ ਲੁੱਟਣ ਵਿੱਚ ਮੋਹਰੀ ਰਹੇ। ਰਾਤੀਂ ਲੇਟ ਹੋਣ ਕਰਕੇ ਸਾਨੂੰ ਫਰੀਦਕੋਟ ਵਿਖੇ ਹੀ ਰੁਕਣਾ ਪਿਆ। ਜਿਸ ਲੇਖਕ ਦੇ ਘਰ ਅਸੀਂ ਠਹਿਰੇ ਹੋਏ ਸੀ, ਉੱਥੇ ਕੁਝ ਹੋਰ ਕਵੀ ਸੱਜਣ ਵੀ ਰੁਕੇ ਹੋਏ ਸਨ। ਅੰਨ ਪਾਣੀ ਛਕਣ ਮਗਰੋਂ ਅਸੀਂ ਦੋਵੇਂ ਸੌਣ ਲਈ ਇੱਕ ਵੱਖਰੇ ਕਮਰੇ ਵਿੱਚ ਚਲੇ ਗਏ। ਥੋੜ੍ਹੀ ਦੇਰ ਬਾਅਦ ਇੱਕ ਮੰਨਿਆ ਪਰਮੰਨਿਆ ਕਵੀ ਸਾਡੇ ਮੰਜੇ ਤੇ ਬਹਿ ਕੇ ਉਸ ਬੱਚੇ ਵਾਂਗ ਉੱਚੀ ਉੱਚੀ ਰੋਣ ਲੱਗ ਪਿਆ ਜਿਸ ਦੇ ਹੱਥੋਂ ਕਾਂ ਨੇ ਪਰੌਂਠੀ ਖੋਹ ਲਈ ਹੋਵੇ। ਕਾਰਨ ਪੁੱਛਣ ਤੇ ਕਹਿਣ ਲੱਗਾ, ਤੁਸੀਂ ਵਿਅੰਗਕਾਰਾਂ ਨੇ ਤਾਂ ਸਾਡੀ ਅਈ ਤਈ ਫੇਰ ਕੇ ਰੱਖ ਦਿੱਤੀ ਹੈ। ਲੋਕ ਤਾਂ ਸੰਜੀਦਗੀ ਵਾਲੀ ਕਵਿਤਾ ਸੁਣਨਾ ਹੀ ਭੁੱਲ ਗਏ ਨੇ। ਬੜੀ ਮੁਸ਼ਕਲ ਨਾਲ ਅਸੀਂ ਉਸ ਨੂੰ ਹੌਸਲਾ ਤੇ ਥਾਪੀ ਥੂਪੀ ਦੇ ਕੇ ਚੁੱਪ ਕਰਾਇਆ। ਉਸ ਦੇ ਜਾਣ ਮਗਰੋਂ ਹੱਸ-ਹੱਸ ਕੇ ਸਾਡੀਆਂ ਵੱਖੀਆਂ ਦੁਖਣ ਲੱਗ ਪਈਆਂ। ਸਫ਼ਰ ਭਾਵੇਂ ਦੋ ਪਹਿਰ ਘੱਟ ਹੀ ਤੈਅ ਹੋਵੇ, ਪਰ ਮੜਕ ਨਾਲ ਤੁਰਨਾ ਆਜ਼ਾਦ ਦੀ ਆਦਤ ਵਿੱਚ ਸ਼ੁਮਾਰ ਸੀ। ਇਹ ਵੀ ਉਸ ਦਾ ਵਡੱਪਣ ਸੀ ਕਿ ਐਡੇ ਵੱਡੇ ਕੱਦ ਦਾ ਮਾਲਕ ਹੋਣ ਦੇ ਬਾਵਜੂਦ ਉਸ ਨੇ ਆਪਣੇ ਆਪ ਨੂੰ ਕਦੇ ਵੱਡਾ ਨਹੀਂ ਸੀ ਸਮਝਿਆ। ਖੈਰ, ਜਿਨ੍ਹਾਂ ਰਾਹਾਂ ਤੇ ਆਜ਼ਾਦ ਪੈ ਗਿਆ, ਉਹਨਾਂ ਰਾਹਾਂ ਤੇ ਤੁਰਨ ਵਾਲੇ ਕਦੇ ਵੀ ਮੁੜ ਕੇ ਨਹੀਂ ਆਉਂਦੇ। ਪਰ ਮੇਰਾ ਇਹ ਅਟਲ ਵਿਸ਼ਵਾਸ ਹੈ ਕਿ ਉਹ ਜ਼ਰੂਰ ਕਿਸੇ ਫੁੱਲਵਾੜੀ ਵਿੱਚ ਫੁੱਲ ਬਣ ਕੇ ਖਿੜਿਆ ਹੋਵੇਗਾ ਜਾਂ ਫਿਰ ਤਾਰਾ ਬਣ ਕੇ ਅੰਬਰ ਤੇ ਚਮਕ ਰਿਹਾ ਹੋਵੇਗਾ। ਉਸ ਦੇ ਤੁਰ ਜਾਣ ਨਾਲ ਸਮਾਜ ਤੇ ਵਿਅੰਗ ਦੇ ਖੇਤਰ ਵਿੱਚ ਜੋ ਘਾਟਾ ਪਿਆ, ਉਸ ਦੀ ਭਰਪਾਈ ਹੁੰਦੀ ਨੇੜ ਭਵਿੱਖ ਵਿੱਚ ਨਜ਼ਰ ਨਹੀਂ ਆਉਂਦੀ।